ਅਸਲੀ ਕੋਲ ਪ੍ਰਾਪਤ ਹੋਆ ਜਤੀ ਹੋਣ ਅੱਗੇ ਫਰਦਰ ਪੀਐਸ ਦੇ ਕਾਰਵਾਈ ਹੁੰਦੇ ਬਾਰੇ ਡੀਐਸ ਵੀਰ ਬਣਦੇ ਹੈ ਰੀਜ਼ਿੰਗ ਆਰਡਰ ਤੋਂ ਬਾਅਦ ਦੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੁਹਾਡਾ ਪ੍ਰੋਪਰ ਰੀਜ਼ਿੰਗ ਆਰਡਰ ਦੀ ਮਿਤੀ ਉੱਤੇ ਚੁੱਕਾ ਦਿੱਤਾ ਗਿਆ ਤਾਂ ਇਹ ਹਿੰਦ ਦਿਖਾ ਦਿੰਦੇ ਆ ਨਿਕਾਬਰ ਕਿੰਨੀ ਮੈਨੂੰ ਦੱਸੋ ਨੰਬਰ ਦੱਸੋ ਜਨਾਬਾ ਜਿਹੜਾ ਜਿਹੜਾ ਬੈਕਸਲ ਵੈਰੀਫਾਈ ਕਰਕੇ ਬਾਅਦ ਵਿੱਚ 18 ਭੇਜਿਆ ਹੋਰ ਫਿਰ ਨਾ ਉਹਦਾ ਨਾ ਸਰ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਕੀ ਆ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਕੇ ਜੀਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਆ ਫੈਕਟ ਵੈਰੀਫਾਈ ਕਰਨ ਤੋਂ ਬਾਤ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜਿਸ ਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਦਾ ਅੱਜ ਉਹਦੇ ਗੇਟ ਦੇ ਬਾਹਰ ਜਿਹੜੇ ਸੀ ਚਪਕਾਉਣ ਦੇ ਲਈ ਤੋਂ ਇਲਾਵਾ ਲਿਖੀਆਂ ਵੀ ਹੈਗੀਆਂ ਉਹ ਕੀ ਨਹੀਂ ਸਾਡੇ ਕੋਲ ਜਿਹੜੇ ਨੋਟਿਸ ਆਇਆਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਹੈ ਫ੍ਰੀਜ਼ ਕੀਤੀ ਗਈ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ ਜੀ ਤੇ ਸਾਨੂੰ ਫ੍ਰੀਜ਼ਿੰਗ ਆਰਡਰ ਮਸੂਲ ਹੋਇਆ ਸਰ ਗੱਲ ਕਰੀਏ ਅੱਗੇ ਬਾਦ ਪਰ ਕੀ ਆ ਕੀ ਹੈ ਸੇਲ ਪਰਚੇਸ ਕਰ ਸਕਦੇ ਆ ਜਾਂ ਨਹੀਂ ਜਾਇ ਤੇ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅਸੀਂ ਸੇਲ ਪਰਚੇਸ ਨਹੀਂ ਕਰ ਸਕਦੇ ਜੀ ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੀ ਹੋਗੀ ਅੱਗੇ ਅਸੀਂ ਉਹ ਕਰਾਂਗੇ ਸਰ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਕੀ ਆ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਕੇ ਜੀਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਆ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜਿਸ ਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਉਦੇ ਉਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੀ ਹੈਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਦਾ ਹੱਜੂ ਤੇ ਗੇਟ ਦੇ ਬਾਰ ਜਿਹੜੇ ਸੀ ਚਪਕਾਉਣ ਦੇ ਲਈ ਸਾਨੂੰ ਨੋਟਿਸ ਵੀ ਲਿਖੀਆਂ ਵੀ ਹੈਗੀਆਂ ਉਹ ਨਹੀਂ ਸਾਡੇ ਕੋਲ ਜਿਹੜੇ ਨੋਟਿਸ ਆਇਆ ਹੈਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਹੈ ਫ੍ਰੀਜ਼ ਕੀਤੀ ਗਈ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ ਜੀ ਤੇ ਸਾਨੂੰ ਫ੍ਰੀ ਇੰਕਾਊਂਟਰ ਮਸਹੂਲ ਹੋਇਆ ਸਰ ਗੱਲ ਕਰੀਏ ਅੱਜ ਦੀ ਬਾਤ ਪਰ ਕੀ ਆ ਕੀ ਹੈ ਸੇਲ ਪਰਚੇਸ ਕਰ ਸਕਦੇ ਆ ਜਾਂ ਨਈ ਜਾਇ ਤੇ ਰਿਹਾਇਸ਼ ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਸ ਨਹੀਂ ਕਰ ਸਕਦੇ ਜੀ ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰ ਵੀ ਹੋਗੀ ਅੱਗੇ ਅਸੀਂ ਉਹ ਕਰ ਵੀ ਕਰਾਂਗੇ